ਆ ਦੋਸਤ ਅ ਕੱਲ ਰਾਤੀ ਮੈਂ ਭਾਈ ਭੋਲਾ ਮੂਸੇਵਾਲਾ ਜੀ ਜਾਨਕੀ ਸਿੱਧੂ ਮੂਸੇਵਾਲੇ ਦੇ ਪੁੱਤ ਜੀ ਦੀ ਮੈਂ ਵੀਡੀਓ ਦੇਖ ਰਿਆ ਸੀਗਾ ਪਰ ਉਹਨਾਂ ਨੇ ਕਿਹਾ ਕਿ ਮੈਨੂੰ ਪਰੇਸ਼ਾਨ ਕੀਤਾ ਜਾ ਰਿਹਾ ਪ੍ਰਸ਼ਾਸਨ ਵੱਲੋਂ ਕਿਉਂਕਿ ਉਹਨਾਂ ਨੇ ਘੱਟ ਅ ਸ਼ੋਕਦੀਪ ਨੇ ਜਨਮ ਲਿਆ ਹੈ ਦੁਬਾਰੇ ਫਿਰ ਸੱਚੇ ਪਾਤਸ਼ਾਹ ਦੀ ਕਿਰਪਾ ਕੀਤੀ ਹੈ ਕਿ ਦੁਨੀਆ ਦਾ ਚਹੇਤਾ ਪੰਜਾਬ ਦਾ ਮਾਨ ਪੰਜਾਬੀ ਦਾ ਰਾਖਾ ਸਿੱਧੂ ਮੂਸੇਵਾਲਾ ਵਾਪਸ ਆਇਆ ਸੀ ਇਹ ਮੰਡੇ ਆ ਪਰ ਬੇਹੱਦ ਖੁਸ਼ੀ ਹੈ ਦੁਨੀਆ ਦੇ ਵਿੱਚ ਕਿਉਂਕਿ ਜਿਸ ਪ੍ਰਕਾਰ ਉਸਨੇ ਪੰਜਾਬੀ ਪੰਜਾਬੀ ਅਦਾਅਰ ਪੰਜਾਬ ਦਾ ਨਾਂ ਚੱਕਿਆ ਸੀਗਾ ਧੁੰਮਾ ਪਾਤੀਆਂ ਸੀ ਦੁਨੀਆ ਵਿੱਚ ਲੇਕਿਨ ਕੁਝ ਲੋਗਾਂ ਨੂੰ ਇਹ ਹজম ਨਹੀਂ ਹੋਇਆ ਸੀ ਕਿਉਂਕਿ ਉਸ ਸਰਕਾਰਾਂ ਦੇ ਖਿਲਾਫ ਵੀ ਬਹੁਤ ਕੁਝ ਕਹਿ ਦਿੰਦੇ ਸਨ ਆ ਜੋ ਮਨ ਚੇਤ ਚਾਹੁੰਦਾ ਸੀ ਚਾਹੇ ਕੋਈ एसवाईएल ਦਾ ਮੁੱਦਾ ਸੀ ਚਾਹੇ ਬਹੁਤ ਸਾਰੇ ਮੁੱਦਿਆਂ 'ਤੇ ਆ ਵੀ ਗਾਣਿਆਂ ਦੇ ਰਾਹੀ ਬੇਬਾਕ ਸੀ ਉਹਨਾਂ ਨੇ ਆਪ ਦਾ ਪ੍ਰਤੀਕਰਮ ਦਿੱਤਾ ਬੇਬਾਕੀ ਦੇ ਨਾਲ ਲੇਕਿਨ ਤੁਹਾਨੂੰ ਪਤਾ ਹੈ ਕਿ ਚੜਦੇ ਜਿਹੜੇ ਸੂਰਜ ਹੁੰਦੇ ਐ ਉਹ ਸਰਕਾਰਾਂ ਨੂੰ ਤੇ ਧੋਖਾ ਨਹੀਂ ਹੁੰਦੇ ਨੀ ਬੜਾ ਪਿਆਰਾ ਸੱਜਣ ਸੀ ਔਰ ਮੈਂ ਸਮਝਦਾ ਕਿ ਅੱਜ ਮਾਤਾ ਜੀ ਚਰਨਕੌਰ ਨੇ ਜਿਸ ਪ੍ਰਕਾਰ ਦਲੇਰੀ ਦੇ ਨਾਲ ਇਹ ਵੀ ਇੱਕ ਨਾਓ ਰੋਲ ਮਾਡਲ ਬਣ ਕੇ ਨੇ ਦੁਨੀਆ ਦੇ ਅੰਦਰ ਕੀ ਦਲੇਰੀ ਦੇ ਨਾਲ ਗ੍ਰਿਸ਼ਟਤਾ ਦੇ ਨਾਲ ਫਿਰ ਤਕੜੇ ਹੋ ਕੇ ਸੱਚੇ ਪਾਤਸ਼ਾਹ ਦਾ ਅਸ਼ੀਰਵਾਦ ਲੈ ਕੇ ਇਹ ਇੱਕ ਅੱਜ ਸਿਰੇ ਚੜਾਇਆ ਕਿਉਂਕਿ ਅੱਜ ਦੋਵਾਂ ਜਾਣਿਆਂ ਨੂੰ ਜਿਉਣ ਦਾ ਇੱਕ ਮਕਸਦ ਮਿਲ ਗਿਆ ਹੈ ਉਹ ਡੇਢੀ ਮਰ ਰਹੇ ਸਨ ਦਿੱਲੀ ਉਹ ਮੇਰਾ ਖਿਆਲ ਰੱਬ ਨੂੰ ਕੋਸ ਦੇ ਹੋਣੇ ਉਡੀਕ ਦੇ ਹੋਣਿਆ ਵੀ ਰੱਬਾ ਸਾਨੂੰ ਲੈ ਜਾਂਦਾ ਸਾਡਾ ਪੁੱਤ ਕਿਉਂ ਲੈ ਜਾਂਦਾ ਬਈ ਯਾਦ ਹੈ ਕਿ ਜਦੋਂ ਸਿੱਧੂ ਦੀ ਮੌਤ ਹੋਈ ਤੇ ਮਾਤਾ ਨੇ ਸਿਰੇ ਬੰਨੇ ਸਾਡੇ ਭੈਣ ਜੀ ਉਹਨਾਂ ਨੇ ਚਰਨਕੌਰ ਜੀ ਨੇ ਸਿੱਧੂ ਦੇ ਮਾਤਾ ਜੀ ਨੇ ਸਿਰੇ ਰੱਖੇ ਉਹ ਮੈਨੂੰ ਸ਼ਬਦ ਯਾਦ ਆਇਆ ਚੁੰਮ ਚੁੰਮ ਰੱਖਾਂ ਨਹੀਂ ਮੈਂ ਕਲੰਗੀ ਜੁਝਾਰ ਦੀ ਯਾਦ ਹੋਣਾ ਸਾਡੇ ਗੁਰੂਆਂ ਦਾ ਉਦੋਂ ਸ਼ਬਦ ਸੁਣਦੇ ਹੁੰਦੇ ਆ ਤਾਂ ਅੱਖਾਂ ਚੋਂ ਪਾਣੀ ਆ ਜਾਂਦੇ ਆ ਕੀ ਮਾਵਾ ਨੂੰ ਕਿੰਨੀ ਆਸ ਹੁੰਦੀ ਆ ਆਪਣੇ ਪੁੱਤਾਂ ਦੀ ਕਿ ਮੈਂ ਇਹ ਕਲਗੀ ਲਾਉਂਗੀ। ਇਹਦੇ ਸੇਰੇ ਮੰਨੂਗੀ। ਸੋ ਜਿਹੜਾ ਰਵਈਆ ਕਹਿੰਦੇ ਕਿ ਹੁਣੇ ਸਾਨੂੰ ਦੱਸੋ ਆਈਵੀਐਫ ਵਾਲਾ ਸਰਟੀਫਿਕੇਟ ਦਿਓ। ਉਸੇ ਓਲੰਘੜਾ ਕੀਤੀ ਇਹ ਨਹੀਂ ਮੰਦੀ। ਉਹ ਸ਼ਰਮ ਕਰੋ ਪੰਜਾਬ ਸਰਕਾਰ। ਸ਼ਰਮ ਕਰੋ ਮੁੱਖ ਮੰਤਰੀ ਸਾਹਿਬ। ਇਹ ਇਹ ਕੰਮ ਕਰਨ ਨੂੰ ਇਹ ਸਮਾਂ ਮਿਲਿਆ। ਪਹਿਲੀ ਗੱਲ ਤਾਂ ਉਸ ਪਰਿਵਾਰ ਦੇ ਕਿਸੇ ਨੂੰ ਜਾਣੇ ਹੀ ਨਹੀਂ ਚਾਹੀਦਾ ਪੁੱਛ। ਅੱਜ ਉਹਨਾਂ ਦੇ ਘਰੇ ਇੱਕ ਖੁਸ਼ੀ ਆਈ ਹੈ ਤੇ ਅਸੀਂ ਖੁਸ਼ੀ ਦੇ ਵਿੱਚ ਵੀ ਖਲਲ ਮਚਾਉਣਾ ਚਾਹੁੰਦੇ ਆਂ ਖਲਲ ਮਚਾਉਣਾ ਚਾਹੁੰਦੇ ਆਂ ਕੋਈ ਸਮਾਂ ਹੁੰਦਾ ਹੈ ਜੇ ਪੁੱਛ ਪੜਤਾਲ ਵੀ ਕਰਨੀ ਹੈ ਕੋਈ ਮਹੀਨਾ 2 ਮਹੀਨੇ ਨੂੰ ਕਰ ਲਿਓ ਔਰ ਮੈਂ ਕਹਾਂਦਾ ਭੋਲਾ ਮੁਸੇ ਬਾਬਾ ਜੀ ਉਹ ਕਿਸੇ ਨਿਯਮ ਦੀ ਉਲੰਘਣਾ ਨਹੀਂ ਕਰਦਾ ਉਹ ਇੱਕ ਫੌਜੀ ਵਿਅਕਤੀ ਹੈ ਉਹਨੇ ਬਾਰਡਰ ਤੇ ਸੇਵਾ ਕੀਤੀ ਹੈ ਠੀਕ ਹੈ ਅਗਰ ਸਰਕਾਰਾਂ ਦੇ ਖਿਲਾਫ ਬੋਲਦਾ ਆਪਦੇ ਪੁੱਤਰ ਦਾ ਇਨਸਾਫ ਲੈਣ ਵਾਸਤੇ ਕਾ ਤੁਹਾਨੂੰ ਉਹ ਗੱਲ ਪਹੁੰਦੀ ਨਹੀਂ ਹੈ ਆਪ ਦੇ ਪੁੱਤਰ ਦਾ ਇਨਸਾਫ ਲੈਣ ਵਾਸਤੇ ਉਹ ਭਾਪ ਦੇ ਖਿਲਾਫ ਬੋਲਦਾ ਹੈ ਉਹ ਗੈਂਗਸਟਰਾਂ ਦੀ ਇੰਟਰਵਿਊ ਹਤੇ ਸਵਾਲ ਚੱਕਦਾ ਹੈ ਮੇਰਾ ਮਤਲਬ ਇਹ ਨਹੀਂਗਾ ਕਿ ਹੁਣ ਤੁਹਾਨੂੰ ਇਹ ਲੱਗਦਾ ਵੀ ਮੌਕਾ ਆ ਗਿਆ ਹੈ ਤੇ ਇਹਨੂੰ ਉਲਝਾ ਲਓ ਤੇ ਇਹਨੂੰ ਦੱਬ ਲਓ ਨਾ ਉਹ ਦਬਿਆ ਨਾ ਕਦੇ ਦਬਣਾ ਨਾ ਦੁਨੀਆਂ ਨੇ ਦਬਨ ਦੇਣਾ ਸੋ ਇਹ ਗਲਤ ਰਿਵਾਜ ਨਾ ਪਾਓ ਪਰ ਹਾਂ ਤੁਸੀਂ ਕਾਇਦੇ ਕਾਨੂੰਨ ਵੀ ਦੇਖਣੇ ਹੋਏ ਹੋਰਾ ਸਮਾਂ ਆ ਜੂਗਾ 2 ਮਹੀਨੇ ਨੂੰ ਦੇਖ ਲਿਓ ਤੁਹਾਨੂੰ ਦਿਖਾ ਦੇਗਾ ਪਰ ਕੋਨਾਂ ਨੂੰ ਡਰਾਉਣ ਤੇ ਇਸ ਤਰ੍ਹਾਂ ਦਾ ਕੰਮ ਨਾ ਕਰੋ ਜਲੀਲ ਨਾ ਕਰੋ ਉਹਨਾਂ ਦੀ ਖੁਸ਼ੀ ਦੇ ਵਿੱਚ ਖਲਲ ਨਾ ਪਾਓ ਔਰ ਮੈਂ ਤੁਹਾਨੂੰ ਰਸ ਦੇਣਾ ਚਾਹਣਾ ਜਿਹੜੇ ਕਰਮਚਾਰੀ ਭਰਾ ਸਾਡੇ ਅਫਸਰ ਸਹਿਬਾਨ ਨੇ ਖੁਨ ਵੀ ਸ਼ਰਮ ਹੋਣੀ ਚਾਹੀਦੀ ਹੈ ਕੀ ਮਾੜਾ ਮੋਟਾ ਦਾ ਇਲਾਜ ਕਰੋ ਯਾਰ ਇਹ ਕਿਸੇ ਦਾ ਥੋੜੇ ਦੇ ਦਵਾਈ ਕਮ ਸੇ ਕਮ ਇਹ ਕਹ ਦੇਉਂ ਜੀ ਅਸੀਂ ਜਾਏ ਨਾ ਜਾਓ ਕੋਈ ਰੱਬ ਨੂੰ ਜਾਣਦੇ ਨਹੀਂ ਹੈ ਕੱਲ ਨੂੰ ਤੁਹਾਡੇ ਘਰੇ ਵੀ ਇਹੋ ਜੀ ਘਟਨਾ ਵਾਪਰ ਸਕਦੀ ਔਰ ਕਿਸੇ ਨੇ ਵੀ ਅਗਰ ਸਿੱਧੂ ਮੂਸੇਵਾਲੇ ਦੇ ਪਰਿਵਾਰ ਨਾਲ ਜ਼ਾਤੀ ਕੰਮ ਕਰਦੀ ਕੋਸ਼ਿਸ਼ ਕੀਤੀ ਇੱਟ ਨਾਲ ਇੱਟ ਖੜਕਾ ਦਿਆਂਗੇ ਪਰ ਪੂਰੀ ਦੁਨੀਆ ਦੇ ਬੈਠੇ ਪੰਜਾਬੀਆਂ ਨੇ ਥੋੜੀਆਂ ਸਰਕਾਰਾਂ ਪਲਟਾ ਪਟਾ ਕੇ ਪਾਸੇ ਮਾਰਨੀਆਂ ਚਾਹੇ ਉਹ ਭਾਪਾ ਦੀ ਸਰਕਾਰ ਹੋਵੇ ਤੇ ਭਾਵੇਂ ਮੁੱਖ ਮੰਤਰੀ ਸਾਹਿਬ ਥੋੜੀ ਸਰਕਾਰ ਹੋਵੇ ਔਰ ਇੰਨਾ ਹੀ ਮੈਂ ਜਣ ਅਸੀਂ ਭੋਲੇ ਪਾਈ ਦੇ ਪਿੱਛੇ ਸਾਰਾ ਪੰਜਾਬ ਖੜਾ ਹੈ ਔਰ ਅਸੀਂ ਜਾਨ ਲਾ ਦੇਵਾਂਗੇ ਲੇਕਿਨ ਉਹਨਾਂ ਦੇ ਪਰਿਵਾਰ ਨੂੰ ਹਾਂਚ ਨਹੀਂ ਆਉਂਦਿਆਂਗੇ ਬਸ ਇੰਨੀ ਜਾਣਕਾਰੀ ਦੇਣੀ ਸੀ ਇਸ ਵੀਡੀਓ ਦੇ ਰਾਹੀਂ ਤੇ ਸਾਰੇ ਪੰਜਾਬੀ ਤਖੜੇ ਰਹੋ ਅਗਰ ਇਸ ਤਰ੍ਹਾਂ ਦੀ ਕੋਈ ਗੱਲ ਹੁੰਦੀ ਹੈ ਪੇ ਆਪਾਂ ਹਿੱਕ ਠੋਕੇ ਸਭ ਕੁਝ ਭੁਲ ਭੁਲਾ ਕੇ ਉਸ ਪਰਿਵਾਰ ਦਾ ਸਾਥ